ਸੁਖਬੀਰ ਬਾਦਲ ਵੱਲੋਂ ਅਕਾਲ ਤਖਤ ਸਾਹਿਬ ਤੇ ਜੋ 1984 ਵਿੱਚ ਢਾਇਆ ਗਿਆ ਸੀ ਕਾਂਗਰਸ ਸਰਕਾਰ ਵੱਲੋਂ, ਉਹਦੀ ਜਿਹੜੀ ਫੋਟੋ ਆ, ਲੋਕਾਂ ਨੂੰ ਦੱਸਿਆ ਜਾ ਰਿਹਾ ਆ, ਉਹਦਾ ਪ੍ਰਚਾਰ ਕੀਤਾ ਜਾ ਰਿਹਾ ਵੀ ਦੇਖੋ ਕਾਂਗਰਸ ਸਰਕਾਰ ਨੇ ਕੀ ਕੀਤਾ। ਲੋਕਾਂ ਨੂੰ ਦੱਸਿਆ ਜਾਇਆ, ਦੱਸ ਰਹੇ ਆ ਕਿ ਵੋਟਾਂ ਲੈਣ ਵਾਸਤੇ ਅਕਾਲੀ ਦਲ ਇਹ ਚੀਜ਼ ਨੂੰ ਵਰਤ ਰਿਹਾ। ਸੋ ਸੰਗਤ ਜੀ, ਮੈਂ ਗੱਲ ਕਰਦਾ ਅਕਾਲੀ ਦਲ ਨੂੰ, ਇਹ ਮੇਰੀ ਵੀਡੀਓ ਜ਼ਰੂਰ ਦੇਖਣ ਅਕਾਲੀ ਦਲ ਤੇ ਸਾਨੂੰ ਜਵਾਬ ਦੇਣ। ਸੰਗਤ ਜੀ, ਬਿਲਕੁਲ ਜਿਹੜਾ ਅਕਾਲ ਤਖਤ ਸਾਹਿਬ ਜਿਹੜਾ ਢਾਇਆ ਗਿਆ, ਉਹ ਅਕਾਲ ਤਖਤ ਸਾਹਿਬ ਜਿਹੜਾ ਕਾਂਗਰਸ ਸਰਕਾਰ ਵੱਲੋਂ ਢਾਇਆ ਗਿਆ, ਪਰ ਢਵਾਉਣ ਵਾਲੇ ਕੌਣ ਸੀ? ਬੀਜੇਪੀ। ਤੇ ਬੀਜੇਪੀ ਕੌਣ ਸੀ? ਜਿਨ੍ਹਾਂ ਨੇ ਘੱਟੋ ਘੱਟ ਵੀ 15, 20, 25 ਸਾਲ ਅਕਾਲੀਆਂ ਨਾਲ ਗੰਢ ਤੁੱਪ ਰੱਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇੱਕ ਸੁਖਬੀਰ ਬਾਦਲ ਵੱਲੋਂ ਅਕਾਲ ਤਖਤ ਸਾਹਿਬ ਤੇ ਜੋ 1984 ਵਿੱਚ ਢਾਇਆ ਗਿਆ ਸੀ ਕਾਂਗਰਸ ਸਰਕਾਰ ਵੱਲੋਂ, ਉਹਦੀ ਜਿਹੜੀ ਫੋਟੋ ਆ, ਲੋਕਾਂ ਨੂੰ ਦੱਸਿਆ ਜਾ ਰਿਹਾ ਆ, ਉਹਦਾ ਪ੍ਰਚਾਰ ਕੀਤਾ ਜਾ ਰਿਹਾ ਵੀ ਦੇਖੋ ਕਾਂਗਰਸ ਸਰਕਾਰ ਨੇ ਕੀ ਕੀਤਾ। ਲੋਕਾਂ ਨੂੰ ਦੱਸਿਆ ਜਾਇਆ, ਦੱਸ ਰਹੇ ਆ ਕਿ ਵੋਟਾਂ ਲੈਣ ਵਾਸਤੇ ਅਕਾਲੀ ਦਲ ਇਹ ਚੀਜ਼ ਨੂੰ ਵਰਤ ਰਿਹਾ। ਸੋ ਸੰਗਤ ਜੀ, ਮੈਂ ਗੱਲ ਕਰਦਾ ਅਕਾਲੀ ਦਲ ਨੂੰ, ਇਹ ਮੇਰੀ ਵੀਡੀਓ ਜ਼ਰੂਰ ਦੇਖਣ ਅਕਾਲੀ ਦਲ ਤੇ ਸਾਨੂੰ ਜਵਾਬ ਦੇਣ। ਸੰਗਤ ਜੀ, ਬਿਲਕੁਲ ਜਿਹੜਾ ਅਕਾਲ ਤਖਤ ਸਾਹਿਬ ਜਿਹੜਾ ਢਾਇਆ ਗਿਆ, ਉਹ ਅਕਾਲ ਤਖਤ ਸਾਹਿਬ ਜਿਹੜਾ ਕਾਂਗਰਸ ਸਰਕਾਰ ਵੱਲੋਂ ਢਾਇਆ ਗਿਆ, ਪਰ ਢਵਾਉਣ ਵਾਲੇ ਕੌਣ ਸੀ? ਬੀਜੇਪੀ। ਤੇ ਬੀਜੇਪੀ ਕੌਣ ਸੀ? ਜਿਨ੍ਹਾਂ ਨੇ ਘੱਟੋ ਘੱਟ ਵੀ 15, 20, 25 ਸਾਲ ਅਕਾਲੀਆਂ ਨਾਲ ਗੰਢ ਤੁੱਪ ਰੱਖੀ। ਉਹ ਚੀਜ਼ ਸੀ ਬਾਦਲ ਔਰ ਬੀਜੇਪੀ। ਅਡਵਾਨੀ ਨੇ ਆਪਣੀ ਕਿਤਾਬ 'ਚ ਮਾਈ ਇੰਡੀਆ ਮਾਈ ਲਾਈਫ 'ਚ ਲਿਖਿਆ ਆ ਕਿ ਇੰਦਰਾ ਗਾਂਧੀ ਨੂੰ ਆਪਾਂ ਜ਼ੋਰ ਪਾ ਕੇ ਜਿਹੜਾ ਅਕਾਲ ਤਖਤ ਢਵਾਇਆ ਗਿਆ ਸਾਡੇ ਵੱਲੋਂ, ਉਹ ਢਾਉਂਦੀ ਨਹੀਂ ਸੀ, ਇਹ ਕੰਮ ਕਰਨ ਨੂੰ ਰਾਜੀ ਨਹੀਂ ਸੀ, ਪਰ ਆਪਾਂ ਢਵਾਇਆ ਗਿਆ, ਉਹਨਾਂ ਨੂੰ ਪਤਾ ਵੀ ਆ। ਪਰ ਮੈਂ ਗੱਲ ਇੱਕ ਕਰਦਾ ਅਕਾਲੀਓ ਔਰ ਸੰਗਤ ਜੀ, ਜਿਹੜਾ ਅਕਾਲ ਤਖਤ ਸਾਹਿਬ ਕਾਂਗਰਸ ਨੇ ਤਾਂ ਢਵਾ ਦਿੱਤਾ, ਪਰ ਜਿਹੜਾ ਉਹਦੀ ਮਾਨ ਮਰਿਆਦਾ ਜਿਹੜੀ ਆ ਉਹ ਖਤਮ ਕੀਤੀ, ਉਹ ਕਿਹਨੇ ਕੀਤੀ? ਬੀਜੇਪੀ ਸਰਕਾਰ ਨੇ ਜਾਂ ਅਕਾਲੀਓ ਤੁਸੀਂ? ਉਹ ਜਿਹੜੀ ਸਿਧਾਂਤ ਅਕਾਲ ਤਖਤ ਸਾਹਿਬ ਦੇ ਉਹ ਤੁਸੀਂ ਖਤਮ ਕੀਤੇ। ਉਹ ਕਿੱਦਾਂ ਕੀਤੇ? ਵੋਟਾਂ ਦੇ ਵਿੱਚ, ਹਰੇਕ ਕੰਮ ਵਿੱਚ ਤੁਸੀਂ ਜਥੇਦਾਰਾਂ ਨੂੰ ਵਰਤਿਆ ਆ। ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਇਹ ਸਾਰੀ ਸੰਗਤ ਨੂੰ ਪਤਾ ਆ ਕਿ ਹਰੇਕ ਵੋਟਾਂ ਵਿੱਚ ਤੁਸੀਂ ਜਥੇਦਾਰਾਂ ਨੂੰ ਆਪਣੇ ਘਰਾਂ 'ਚ ਬੁਲਾ ਕੇ ਰਾਮ ਰਹੀਮ ਵਰਗੇ ਗੰਦੇ ਬੰਦਿਆਂ ਨੂੰ, ਉਹਨਾਂ ਨੂੰ ਤੁਸੀਂ ਮਾਫੀਆਂ ਦਵਾਈਆਂ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਖੜੇ ਕਰਕੇ।
ਕਹਿਣ ਨੂੰ ਲੋਕਾਂ ਨੇ ਵੀ ਜਥੇਦਾਰ ਨੇ ਮਾਫੀ ਦਿੱਤੀ, ਪਰ ਨਹੀਂ। ਉਦੋਂ ਜਦੋਂ ਰਾਮ ਰਹੀਮ ਕਹਿੰਦਾ ਵੀ ਮੈਂ ਤਾਂ ਮਾਫੀ ਮੰਗੀ ਨਹੀਂ, ਇਹ ਅਕਾਲੀਆਂ ਨੇ ਜ਼ਬਰਦਸਤੀ ਹਰ ਕੋ ਵੋਟਾਂ ਲੈਣ ਦੀ ਖਾਤਰ ਮੈਨੂੰ ਮਾਫ ਕਰਤਾ, ਪਰ ਮੈਂ ਮਾਫੀ ਅਕਾਲ ਤਖਤ ਸਾਹਿਬ ਤੋਂ ਨਹੀਂ ਮੰਗਦਾ। ਤੇ ਸੰਗਤ ਜੀ, ਅਕਾਲ ਤਖਤ ਸਾਹਿਬ ਦੀ ਬਾਹਰਲੀ ਦੀਵਾਰ ਕਾਂਗਰਸ ਨੇ ਬੰਬ ਲਾ ਕੇ ਉਡਾ ਕੇ ਤੋੜ ਦਿੱਤੀ, ਪਰ ਜਿਹੜੀ ਮਰਿਆਦਾ ਦਾ ਘਾਣ ਜੋ ਬਾਦਲਾਂ ਨੇ ਕੀਤਾ, ਅੱਜ ਤੱਕ ਉਹ ਕੋਈ ਨਹੀਂ ਕਰ ਸਕਿਆ ਤੇ ਨਾ ਹੀ ਕੌਮ ਦਾ ਘਾਟਾ ਇਹ ਪੂਰਾ ਕਰ ਸਕਦੇ ਆ। ਕੋਈ ਵੀ ਆ ਜੇ ਪੂਰਾ ਨਹੀਂ ਕਰ ਸਕਦੇ, ਕਿਉਂਕਿ ਬੰਦੇ ਦੇ ਜਦੋਂ ਜਥੇਦਾਰ ਚੰਗੇ ਵੀ ਆ ਜਾਣਗੇ ਨਾ, ਚੰਗੇ ਜਥੇਦਾਰ ਅਕਾਲ ਤਖਤ ਸਾਹਿਬ ਤੋਂ ਕੌਮ ਲਈ ਕੋਈ ਸੰਦੇਸ਼ ਦੇਣਗੇ, ਉਹਦੇ ਵਿੱਚ ਸੰਗਤ ਨੂੰ ਲੱਗਿਆ ਕਰੂਗਾ ਵੀ ਜਦੋਂ ਬਾਦਲ ਹੋਣੀ ਆ, ਸ਼ਾਇਦ ਇਹ ਵੀ ਪਾਰਟੀ ਕਰੇ ਜਥੇਦਾਰ ਤੋਂ ਵੱਲੋਂ, ਪਾਰਟੀ ਵੱਲੋਂ ਕੋਈ ਸੁਨੇਹਾ ਦਿੰਦੀ ਹੋਵੇ। ਸੋ ਇਹਨਾਂ ਨੇ ਜਥੇਦਾਰਾਂ ਨੂੰ ਵਰਤਿਆ। ਅਕਾਲ ਤਖਤ ਸਾਹਿਬ ਦੀ ਜੇ ਦੁਬਾਰਾ ਕਾਂਗਰਸ ਸਰਕਾਰ ਨੇ ਗੋਲੀਆਂ, ਤੋਪਾਂ, ਟੈਂਕਾਂ ਨਾਲ ਤੋੜੀਆਂ, ਇਹਨਾਂ ਨੇ ਅਕਾਲ ਤਖਤ ਸਾਹਿਬ ਦਾ ਜੋ ਅੰਦਰਲਾ ਸਿਧਾਂਤ ਖਤਮ ਕਰਤਾ, ਅੱਜ ਤੱਕ ਦੁਨੀਆ 'ਚ ਰਹਿੰਦੇ ਉਹ ਪੂਰਾ ਨਹੀਂ ਹੋ ਸਕਦਾ। ਸੰਗਤ ਜੀ, ਇਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਵਰਤਿਆ, ਇਹਨਾਂ ਨੇ ਜਥੇਦਾਰਾਂ ਨੂੰ ਵਰਤਿਆ, ਇਹਨਾਂ ਨੇ ਪ੍ਰਚਾਰਕ ਕੌਮ ਦੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਤਨਖਾਹ ਲੈਂਦੇ ਆ ਗੁਰੂ ਰਾਮਦਾਸ ਦੇ ਘਰ ਦੀ, ਇਹਨਾਂ ਨੇ ਆਪਣੇ ਪਰਿਵਾਰ ਵਾਸਤੇ, ਆਪਣੀ ਪਾਰਟੀ ਵਾਸਤੇ ਵਰਤਿਆ। ਇਹਨਾਂ ਨੇ ਵਰਤਿਆ ਗੁਰੂ ਦਾ ਲੰਗਰ, ਜੋ ਗੁਰੂ ਰਾਮਦਾਸ ਜੀ ਦਾ ਲੰਗਰ ਸੰਗਤ ਵਿੱਚ ਬਣਾਇਆ ਜਾਂਦਾ ਆ, ਇਹਨਾਂ ਨੇ ਵਰਤਿਆ ਵੋਟਾਂ ਦੇ ਵਿੱਚ। ਜਦੋਂ ਉਹਨਾਂ ਦੀਆਂ ਵੋਟਾਂ, ਜਦੋਂ ਅਡਵਾਨੀ ਦੀ ਜਾਂ ਪ੍ਰਧਾਨ ਮੰਤਰੀ ਇਹ ਬਾਦਲ ਸਰਕਾਰ ਦੇ ਸਮੇਂ 'ਚ ਆਉਂਦਾ ਸੀਗਾ, ਇਹ ਜਿਹੜਾ ਲੰਗਰ ਆ ਗੁਰੂ ਰਾਮਦਾਸ ਜੀ ਦੇ ਘਰ ਤੋਂ ਜਿਹੜਾ ਲੰਗਰ ਜਾਂਦਾ ਹੁੰਦਾ ਸੀ ਇਹਨਾਂ ਦੇ ਵੋਟਾਂ ਦੇ ਵਾਸਤੇ। ਮੈਂ ਨਹੀਂ ਕਹਿਣਾ ਗੁਰੂ ਰਾਮਦਾਸ ਦਾ ਲੰਗਰ ਹਰੇਕ ਪਾਸੇ ਜਾ ਸਕਦਾ ਆ, ਪਰ ਕਿਹਨਾਂ ਵਾਸਤੇ ਜਾਂਦਾ? ਜਿਹੜੇ ਸਿੱਖ ਕੌਮ ਦੇ ਵਿਰੋਧੀ ਆ, ਉਹਨਾਂ ਨੂੰ ਆਪਾਂ ਲੰਗਰ ਛਕਾਵਾਂਗੇ ਜਾ ਕੇ। ਸੋ ਸੰਗਤ ਜੀ, ਇਹਨਾਂ ਦੇ ਗੁੰਮਰਾਹ ਕਰ ਰਿਹਾ ਬੰਦਾ। ਅਸੀਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ, ਨਾ ਕਾਂਗਰਸ, ਨਾ ਆਮ ਪਾਰਟੀ, ਨਾ ਬੀਜੇਪੀ, ਕਿਸੇ ਵੀ ਪਾਰਟੀ ਨਾਲ ਸਾਡਾ ਲੈਣਾ ਦੇਣਾ ਨਹੀਂ, ਪਰ ਜੋ ਇਹ ਗੁੰਮਰਾਹ ਕਰ ਰਿਹਾ ਸੰਗਤ ਜੀ, ਆਪ ਜੀ ਨੂੰ ਇਹ ਸਾਰੇ ਭਲੀ ਭਾਂਤ ਜਾਣਦੇ ਆ। ਅਕਾਲ ਤਖਤ ਸਾਹਿਬ ਢਾਇਆ ਅਕਾਲ ਇਹਨੇ ਕਾਂਗਰਸ ਸਰਕਾਰ ਨੇ, ਇਹਨਾਂ ਦਾ ਜ਼ੋਰ ਪੂਰਾ ਬਾਦਲਾਂ ਦਾ, ਇਹਨਾਂ ਨੇ ਪੂਰਾ ਆਪਣਾ ਸਹਿਯੋਗ ਦਿੱਤਾ। ਪਰ ਮੈਂ ਫੇਰ ਗੱਲ ਉੱਥੇ ਆਉਣਾ ਆ, ਜੋ ਇਹਨਾਂ ਨੇ ਕੌਮ ਦਾ ਨੁਕਸਾਨ ਕੀਤਾ, ਸ਼ਾਇਦ ਹੀ ਕੋਈ ਹੋਰ ਕੋਈ ਪਾਰਟੀ, ਕੋਈ ਜਥੇਬੰਦੀ ਕਰੇ, ਨਹੀਂ ਕਰ ਸਕਦੀ। ਸੰਗਤ ਜੀ, ਇਹਨਾਂ ਨੇ ਸਾਰਾ ਅਕਾਲ ਤਖਤ ਸਾਹਿਬ ਆਪਣੇ ਇੱਕ ਪਰਿਵਾਰ ਦੀ ਤਰ੍ਹਾਂ ਰੱਖਿਆ ਆ। ਜੋ ਵੀ ਇਹਨਾਂ ਨੂੰ ਫੈਸਲੇ ਚੰਗੇ ਆਉਂਦੇ ਆ, ਜਥੇਦਾਰਾਂ ਕੋਲ ਬੁਲਾ ਦਿੰਦੇ ਆ। ਜੇ ਇਹਨਾਂ ਕੋਈ ਨੁਕਸਾਨ ਹੁੰਦਾ ਆਪਣੀ ਪਾਰਟੀ ਵਾਸਤੇ, ਉਹ ਵੀ ਇਹ ਜਥੇਦਾਰ ਉੱਥੋਂ ਜਾ ਕੇ ਬੋਲ ਦਿੰਦੇ ਆ। ਪਰ ਅੱਜ ਸਾਨੂੰ ਗੁੰਮਰਾਹ ਕਰ ਰਿਹਾ ਫੋਟੋ ਦਿਖਾ ਕੇ, ਲਾਹਨਤ ਸ਼ਰਮ ਆ ਇੱਥੇ। ਮੈਂ ਕਹਿੰਦਾ ਸੰਗਤ ਜਦੋਂ ਇਹ ਦੇਖ ਰਹੀ ਸੀ ਫੋਟੋ ਦਿਖਾਉਂਦੀ, ਇਹਨੂੰ ਸਵਾਲ ਸਾਡੇ ਲੇਖਾ ਕਿਉਂ ਨਹੀਂ ਪੁੱਛਿਆ ਗਿਆ? ਕਿਸੇ 'ਚ ਅਣਖ ਜੁਰਤ ਮਰ ਗਈ ਆ, ਕਿਸੇ 'ਚ ਅਣਖ ਹੀ ਹੈ ਨਹੀਂ।
ਵੀ ਜਿਹੜਾ ਇਹਨੂੰ ਪੁੱਛ ਸਕੇ ਵੀ ਤੂੰ ਸਾਨੂੰ ਅੱਜ 50 ਸਾਲ ਬਾਅਦ, 30-35 ਸਾਲ ਬਾਅਦ ਸਾਨੂੰ ਇਹ ਫੋਟੋ ਤੂੰ ਦਿਖਾ ਰਿਹਾ, ਸਾਡੀ ਜਿਹੜੇ ਜ਼ਖਮ ਕੀਤੇ ਆ ਉਦੋਂ ਕਾਂਗਰਸ ਸਰਕਾਰ ਨੇ, ਉਹਨੂੰ ਤੂੰ ਫੇਰ ਤੂੰ ਦੱਸ ਰਿਹਾ ਵੀ ਆ ਕਾਂਗਰਸ ਨੂੰ ਵੋਟ ਨਾ ਪਾਇਓ ਓਏ, ਆ ਕਾਂਗਰਸ ਨੇ ਸਿੱਖੋ ਤੁਹਾਡੇ ਵਾਸਤੇ ਆ ਕੀਤਾ। ਉਹਨਾਂ ਨੇ ਵੀ ਕੀਤਾ, ਪਰ ਤੁਸੀਂ ਕੌਮ ਦਾ ਕਾਂਗਰਸ ਨਾਲੋਂ ਜ਼ਿਆਦਾ ਬੇੜਾ ਗਰਕ ਕਰਨ ਵਾਲੇ ਬਾਦਲ ਪਰਿਵਾਰ ਸੀ। ਤੁਸੀਂ ਕਦੀ ਬਖਸ਼ੇ ਨਹੀਂ ਜਾਣੇ। ਤੁਸੀਂ ਕਸਮਾਂ ਖਾਧੀਆਂ ਵੀ ਅਕਾਲ ਪੁਰਖ ਸਤਿਗੁਰੂ ਜੀ ਮਹਾਰਾਜ, ਜੇ ਤੁਹਾਡੀ ਬੇਅਦਬੀ ਆਪਾਂ ਕਰਾਈ ਆ, ਸਾਡਾ ਕੁਝ ਨਾ ਰਵੇ। ਉਹ ਸਾਰੀ ਦੁਨੀਆ ਦੇ ਸਾਹਮਣੇ ਹੋ ਰਿਹਾ ਆ। ਮਹਾਰਾਜ ਨੇ ਕਿਸੇ ਨੂੰ ਮਾਫ ਨਹੀਂ ਕਰਨਾ। ਜੇ ਆਪਾਂ ਕਰਾਂਗੇ, ਆਪਾਂ ਵੀ ਬਚਿਆ ਨਹੀਂ ਜਾਣਾ। ਜੇ ਬਾਦਲ ਪਰਿਵਾਰੋਂ ਤੁਸੀਂ ਕੀਤੀ ਆ ਔਰ ਤੁਸੀਂ ਕਰ ਰਹੇ ਆ, ਬਖਸ਼ੇ ਤੁਸੀਂ ਵੀ ਨਹੀਂ ਜਾਣਾ। ਤੋ ਸੰਗਤ ਜੀ, ਸੁਚੇਤ ਰਹੋ। ਜਦੋਂ ਇਦਾਂ ਦੇ ਇਹ ਕੰਮ ਵਰਤਦੇ ਆ, ਇਹਨਾਂ ਨੂੰ ਜਿੱਥੇ ਮਰਜ਼ੀ ਇਹਨਾਂ ਨੂੰ ਫੜੋ, ਇਹਨਾਂ ਨੂੰ ਘੇਰੋ, ਇਹਨਾਂ ਨੂੰ ਪੁੱਛੋ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇੱਕ ਆ ਵੀਡੀਓ ਚੱਲਣ ਡਈ, ਮੇਰੇ ਨਾਲ ਦੇਖਿਓ। ਸੁਖਬੀਰ ਬਾਦਲ ਤੇ ਪ੍ਰਧਾਨ ਸ਼੍ਰੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਅੱਜ ਇੱਕ 84 ਦੀ ਵੀਡੀਓ ਬਣਾ ਕੇ, ਕਲਿੱਪ ਬਣਾ ਕੇ ਸੰਗਤ ਕੋ ਵੋਟਾਂ ਮੰਗ ਰਹੇ ਆ, 84 ਯਾਦ ਕਰਾ ਕੇ। ਸੋ ਸੰਗਤ ਜੀ, 40 ਸਾਲ ਤੱਕਣ ਇਹਨਾਂ ਨੇ ਇੰਨਾ ਘਾਣ ਕੀਤਾ 84 ਤੇ ਸਾਡੇ ਤੇ ਜੋ ਹੰਡਣੀ ਸੀ, ਜੋ ਸਾਡੇ ਤੇ ਅਤਿਆਚਾਰ ਜ਼ੁਲਮ ਹੋਣਾ ਸੀ, ਸਰਕਾਰ ਨੇ ਰੱਜ ਕੇ ਕੀਤਾ। ਪਰ ਇਸ ਲੋਕਾਂ ਨੇ 84 ਦੇ ਨਾਂ ਤੇ ਜੋ ਸਾਡੇ ਨਾਲ ਕੀਤਾ, ਅਸੀਂ ਭੁੱਲ ਨਹੀਂ ਸਕਦੇ। ਸਿੱਖ ਕੌਮ ਤੇ ਕਦੇ ਵੀ ਇਸ ਚੀਜ਼ ਨੂੰ ਭੁਲਾ ਨਹੀਂ ਸਕਦੀ ਕਿ ਬਾਦਲ ਨੇ ਸਾਨੂੰ ਕਿੱਥੇ ਲਿਆ ਕੇ ਸੁੱਟਿਆ। ਬੀਜੇਪੀ ਦੇ ਨਾਲ ਹੱਥ ਮਿਲਾ ਕੇ ਜਿਹੜੇ ਕੰਮ ਦਰਦ ਦੇਣੇ ਸੀ ਨਾ, ਸਾਨੂੰ ਅੰਦਰ ਖਾਤੇ ਸਾਡਾ ਘਾਣ ਕੀਤਾ। ਸ਼੍ਰੋਮਣੀ ਕਮੇਟੀ ਦੇ ਵਿੱਚ ਆਰਐਸਐਸ ਦੇ ਬੰਦੇ ਵਾੜ ਕੇ, ਮੁਲਾਜ਼ਮ ਵਾੜ ਕੇ ਇੰਨਾ ਘਾਣ ਕੀਤਾ ਸਿੱਖੀ ਦਾ, ਸੰਗਤ ਜੀ ਤੁਹਾਨੂੰ ਦੱਸ ਨਹੀਂ ਸਕਦੇ। ਸੋ ਮੈਂ ਇਹਨਾਂ ਨੂੰ ਮੈਸੇਜ, ਮੇਰੀ ਵੀਡੀਓ ਸੰਗਤ ਜੀ ਇਹਨਾਂ ਤੱਕ ਪਹੁੰਚਾਈ ਜਾਵੇ, ਇਹਨਾਂ ਨੂੰ ਪਤਾ ਚੱਲੇ ਕਿ ਸੰਗਤ ਉੱਠ ਪਈ ਹੈ, ਸੰਗਤ ਜਾਗਰੂਕ ਹੋ ਗਈ ਹੈ। ਤੁਸੀਂ ਜਿਹੜਾ ਪਖੰਡ ਫੜਿਆ ਸੀ, ਜਿਹੜੇ ਤੁਸੀਂ ਮਖੌਟੇ ਲਾਏ ਸੀ, ਉਹ ਤੁਹਾਡੇ ਮਖੌਟੇ ਨੰਗੇ ਹੋ ਚੁੱਕੇ ਆ। ਤੁਸੀਂ ਹੁਣ ਤੁਹਾਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੇ ਨੰਗਾ ਕਰਤਾ ਆ, ਤੁਹਾਡੇ ਓਪਨ ਹੋ ਚੁੱਕੇ ਆ ਸਾਰੇ ਹੁਣ। ਸੰਗਤ ਜੀ, ਕਦੀ ਤੇ ਆ ਕੇ ਗੁਰੂ ਘਰ ਭਾਂਡੇ ਮਾਂਜਦੇ ਆ, ਕਦੀ ਮਾਫੀਆਂ ਦੀ ਵੀਡੀਓ ਪਾਉਂਦੇ ਆ, ਕਿ ਸਾਨੂੰ ਇਹ ਫੁੱਦੂ ਸਮਝਦੇ ਆ ਕਿ ਜਾਂ ਅਸੀਂ ਪਾਗਲ ਲੋਕ ਆ। ਸੰਗਤ ਜੀ, ਹੁਣ ਇਹਨਾਂ ਨੂੰ ਭਜਾਓ, ਹੁਣ ਸਮਾਂ ਜੇ ਆਪਾਂ ਨੂੰ ਸੁਚੇਤ ਹੋਣ ਦਾ। ਤੇ ਸੋ ਇੱਕ ਛੋਟੀ ਜਿਹੀ ਬੇਨਤੀ ਹੋਰ ਕਰਨੀ ਚਾਹੁੰਦਾ ਸੰਗਤ ਜੀ ਤੁਹਾਡੇ ਨਾਲ ਮੈਂ। 40 ਸਾਲ ਤੱਕਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਕਦੀ ਕੋਈ ਬਿਆਨ ਨਹੀਂ ਆਇਆ 84 ਦੇ ਮਸਲੇ ਦੇ ਵਿੱਚ, ਨਾ ਕਦੀ ਇਹ ਬੋਲੇ।
ਕੁੰਭਕਰਨ ਵੀ 6 ਸਾਲ 6 ਮਹੀਨੇ ਸੌਂਦਾ ਤੇ 6 ਮਹੀਨੇ ਜਾਗਦਾ, ਸੁਣਿਆ ਮੈਂ ਕਿਹੜਾ ਦੇਖਿਆ ਸੰਗਤ ਜੀ। ਪਰ 40 ਸਾਲ ਪ੍ਰਧਾਨ ਸੁੱਤਾ ਰਿਹਾ, 40 ਸਾਲਾਂ ਬਾਅਦ ਪ੍ਰਧਾਨ ਹੁਣ ਕਹਿ ਰਿਹਾ ਕਿ ਸੰਗਤ ਜੀ ਕਾਲੀਆਂ ਦਸਤਾਰਾਂ ਬੰਨੋ, ਬੀਬੀਆਂ ਕਾਲੀਆਂ ਚੁੰਨੀਆਂ ਲੈਣ। ਸੰਗਤ ਜੀ, ਮੈਂ ਧੰਨਵਾਦ ਕਰਦਾ ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੂੰ ਜਾਗ ਆ ਗਈ, ਸੰਗਤ ਦੇ ਮੂਹਰੇ ਸਨਮੁਖ ਹੋ ਕੇ ਇਹਨਾਂ ਨੇ ਸੰਦੇਸ਼ ਦਿੱਤਾ। ਅਕਾਲ ਤਖਤ ਸਾਹਿਬ ਦਾ ਫਰਮਾਨ ਸਾਡੇ ਸਿਰ ਤੇ, ਅਸੀਂ ਉਹਦਾ ਪੂਰਾ ਸਿਰ ਮੱਥੇ ਕਰਦੇ ਆ।
ਸਿਰ ਮੱਥੇ।
ਪਰ ਸੰਗਤ ਜੀ, ਜੋ ਇਹਨਾਂ ਦਾ ਫਰਜ਼ ਬਣਦਾ ਅੱਜ ਤੱਕ ਨਹੀਂ ਇਹਨਾਂ ਨੇ ਕੀਤਾ। ਗੁਰੂ ਗ੍ਰੰਥ ਸਾਹਿਬ ਦੇ ਨਾਂ ਦੇ ਉੱਪਰ ਜੋ ਮਾਇਆ ਇਕੱਠੀ ਕਰ ਰਹੇ ਆ, ਜੋ ਖਾ ਰਹੇ ਆ, ਸੰਗਤ ਜੀ, ਇਹਨਾਂ ਨੂੰ ਪਾਈ ਪਾਈ ਦਾ ਹਿਸਾਬ ਦੇਣਾ ਪੈਣਾ। ਪੰਜਾਬ 'ਚ ਆਏ ਦਿਨ ਕਦੀ ਕਿਤੇ ਕਦੀ ਕਿਤੇ ਘਟਨਾ ਹੁੰਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅੰਗ ਪਾੜੇ ਜਾਂਦੇ ਆ, ਕਦੀ ਮਹਾਰਾਜ ਦੀ ਬੇਅਦਬੀ ਕੀਤੀ ਜਾਂਦੀ ਹੈ, ਕਦੀ ਕੋਈ ਸ਼੍ਰੋਮਣੀ ਕਮੇਟੀ ਦਾ ਮੈਂਬਰ ਨਹੀਂ ਬੋਲਿਆ। ਅੱਜ ਸੁਖਬੀਰ ਬਾਦਲ ਨੂੰ 84 ਦੇ ਯਾਦ ਆ ਗਿਆ ਔਰ ਕਦੀ ਇਸ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਬਾਰੇ ਇੱਕ ਲਫ਼ਜ਼ ਨਹੀਂ ਬੋਲਿਆ। ਘਟਨਾ ਦੇ ਉੱਪਰ ਆਪ ਹੀ ਇਹਨਾਂ ਨੇ ਸਾਡਾ ਘਾਣ ਕਰਕੇ ਸਾਡੇ ਨਾਲ ਤਮਾਸ਼ਾ ਖੇਡਿਆ, ਸਾਨੂੰ ਅੰਦਰ ਖਾਤੇ ਇਹਨਾਂ ਨੇ ਦਲਦਲ ਦੇ ਵਿੱਚ ਸੁੱਟਿਆ। ਸੰਗਤ ਜੀ, ਦਾਸ ਇੰਨੀ ਗੱਲਾਂ ਕਹਿੰਦਾ, ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।